ਕੀ ਨਾਮ ਹੈ ਤੁਹਾਡਾ ਮੇਰਾ ਨਾਮ ਵੀਰੇ ਹਰਜੀਤ ਸਿੰਘ ਹੈ ਹਰਜੀਤ ਜੀ ਕੀ ਹੋਇਆ ਸੀਗਾ ਅੱਜ ਮੈਂ ਨਾ ਆਪਣੀ ਐਂਬੂਲੈਂਸ ਲੈ ਕੇ ਖੜਾ ਸੀਗਾ ਜੀ ਬਾਹਰ ਇੱਕ ਮੁੰਡਾ ਆਇਆ ਪਹਿਲਾਂ ਮੈਨੂੰ ਪੁੱਛ ਰਿਹਾ ਹੈ ਕਿ ਵੀ ਚਿੱਟੇ ਦਾ ਇੰਜੈਕਸ਼ਨ ਹੈਗਾ ਠੀਕ ਹੈ ਅਸੀਂ ਇੱਥੇ ਐਂਬੂਲੈਂਸ ਦਾ ਕੰਮ ਕਰਦੇ ਹਾਂ ਬਾਹਰ ਸਾਡਾ ਦਫ਼ਤਰ ਹੈ ਸਿਵਲ ਹਸਪਤਾਲ ਦੇ ਬਾਹਰ ਹਾਂਜੀ ਤੇ ਮੈਂ ਉਹਨੂੰ ਇਹੇ ਗੱਲ ਕਹੀ ਮੈਂ ਨਾ ਫੋਨ ਤੇ ਗੱਲ ਕਰ ਰਿਹਾ ਸੀਗਾ ਘਰੇ ਮੈਂ ਕਿਹਾ ਯਾਰ ਮੈਂ ਫੋਨ ਕੱਟਿਆ ਮੈਂ ਕਿਹਾ ਯਾਰ ਮੈਂ ਗੱਲ ਕਰ ਰਿਹਾ ਮੇਰੇ ਘਰ ਦੇ ਕੀ ਮੈਨੂੰ ਸੋਚਣਗੇ ਹਨ ਹਾਂ ਤੇ ਇਹਨੇ ਨੂੰ ਕਹਿ ਕੇ ਮੈਂ ਪਰ ਹਟਿਆ ਮੈਨੂੰ ਇੱਧਰ ਅਸੀਂ ਉੱਥੋਂ ਗੱਡੀ ਕੱਢੀ ਮੈਂ ਆਪਣੇ ਦਫ਼ਤਰ ਅੱਗੇ ਗੱਡੀ ਲਾਈ ਉਹਦੋਂ ਨੂੰ ਉਹ ਤਿੰਨ ਦੋ ਮੁੰਡਿਆਂ ਨੇ ਹੋਰ ਸੱਦ ਲਏ ਅੱਛਾ ਆਏ ਬਸ ਆ ਕੇ ਗੱਲ ਪੈ ਗਈ ਵੀਰੇ ਸਿੱਧਾ ਉਹਨਾਂ ਦੇ ਕੋਲ ਤੀਜ ਤਰ੍ਹਾਂ ਹਥਿਆਰ ਵਗੈਰਾ ਸੀਗੇ ਇਹਨਾਂ ਨੂੰ ਪਤਾ ਵੀਰੇ ਕੀ ਸੀਗਾ ਕੀ ਨਹੀਂ ਕੜੇ-ਕੁੜੇ ਉਹਨਾਂ ਦੇ ਪਾਏ ਹੋਏ ਸੀ ਕਿਸੇ ਨੂੰ ਜਾਣਦੇ ਉਹਨਾਂ ਚ ਨਹੀਂ ਵੀਰੇ ਕਿਸੇ ਨੂੰ ਨਹੀਂ ਜਾਣਦੇ ਕਿਸੇ ਨੂੰ ਵੀ ਨਹੀਂ ਜਾਣਦੇ ਵੀਰੇ ਅੱਛਾ ਇਸ ਤੋਂ ਪਹਿਲਾਂ ਵੀ ਕਦੀ ਐਦਾਂ ਦੀ ਕੋਈ ਵਾਰਦਾਤ ਨਹੀਂ ਨਾ ਨਾ ਕਦੇ ਨਹੀਂ ਹੋਈ ਯਾਰ ਵੀਰੇ ਤੁਸੀਂ ਕੀ ਕੰਮ ਕਰਦੇ ਹੋ ਹਾਂ ਇੱਥੇ ਮੈਂ ਐਂਬੂਲੈਂਸ ਦਾ ਵੀਰੇ ਡਰਾਈਵਰ ਹਾਂ ਐਂਬੂਲੈਂਸ ਲਾਨੇ ਹਾਂ ਹਾਂ ਤੇ ਹੁਣ ਡਾਕਟਰ ਨੇ ਕੀ ਦੱਸਿਆ ਸਿਰ ਤੇ ਡਾਕਟਰ ਨੇ ਵੀਰੇ ਟਾਂਕੇ ਲਾਏ ਆ 6 ਟਾਂਕੇ ਲੱਗੇ ਆ ਅੱਛਾ ਤੇ ਤੁਸੀਂ ਆਪਣੇ ਮਾਲਿਕ ਨੂੰ ਦੱਸਤਾ ਹਾਂਜੀ ਹਾਂਜੀ ਦੱਸਦਾ ਵਾ ਤੇ ਕੋਈ ਸੀਸੀਟੀਵੀ ਵੀ ਆਈ ਹੋਈ ਆ ਹਾਂਜੀ ਬੜਦੇ ਹਾਂ ਵੀ ਹੋ ਗਏ ਇਹ ਕਿੰਨੇ ਵਜੇ ਦੀ ਘਟਨਾ ਹੈ ਇਹ 10 ਕੋਈ ਕਿੰਦਾ 7:10 ਵਜੇ ਦੀ ਗੱਲ ਹੈ ਸਾਢੇ 10 ਵਜੇ 10:24 25 ਦੇ ਕਰਮੈਂਟ ਹੈ ਕਿੰਨੇ ਕੇ ਜਣੇ ਸੀਗੇ ਇਹ ਤਿੰਨ ਜਣੇ ਸੀਗੇ ਵੀਰੇ ਬਾਅਦ ਤਿੰਨ ਜਣੇ ਆਏ ਅੱਜ ਤਿੰਨ ਜਣੇ ਆਏ ਪਹਿਲਾਂ ਇਹ ਇੰਜੈਕਸ਼ਨ ਪਤਾ ਕਰਨ ਇੱਕ ਹੀ ਮੁੰਡਾ ਆ ਅੱਛਾ ਬਾਅਦ ਚ ਉਹਨੇ ਦੋ ਬੰਦੇ ਹੋਰ ਛੱਦੇ ਆ ਅੱਛਾ ਕਿ ਕੀ ਕਹਿੰਦਾ ਕਿ ਵੀ ਇੰਜੈਕਸ਼ਨ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਵੀਰੇ ਹਰਜੀਤ ਸਿੰਘ ਆ ਹਰਜੀਤ ਜੀ ਕੀ ਹੋਇਆ ਸੀਗਾ ਅੱਜ ਮੈਂ ਨਾ ਆਪਣੀ ਐਂਬੂਲੈਂਸ ਲੈ ਕੇ ਖੜਾ ਸੀਗਾ ਜੀ ਬਾਹਰ ਇੱਕ ਮੁੰਡਾ ਆਇਆ ਪਹਿਲਾਂ ਮੈਨੂੰ ਪੁੱਛ ਰਿਹਾ ਕਿ ਵੀ ਚਿੱਟੇ ਦਾ ਇੰਜੈਕਸ਼ਨ ਹੈਗਾ ਠੀਕ ਹੈ ਅਸੀਂ ਇੱਥੇ ਐਮ뷸ੈਂਸ ਦਾ ਕੰਮ ਕਰਦੇ ਹਾਂ ਬਾਹਰ ਸਾਡਾ ਦਫ਼ਤਰ ਆ ਸਿਵਲ ਹਸਪਤਾਲ ਦੇ ਬਾਅਦ ਹਾਂਜੀ ਤੇ ਮੈਂ ਉਹਨੂੰ ਇਹੇ ਗੱਲ ਕਹੀ ਮੈਂ ਨਾ ਫੋਨ ਤੇ ਗੱਲ ਕਰ ਰਿਹਾ ਸੀਗਾ ਘਰੇ ਮੈਂ ਕਿਹਾ ਯਾਰ ਮੈਂ ਫੋਨ ਕੱਟਿਆ ਮੈਂ ਕਿਹਾ ਯਾਰ ਮੈਂ ਗੱਲ ਕਰ ਰਿਹਾ ਮੇਰੇ ਘਰ ਦੇ ਕੀ ਮੈਨੂੰ ਸੋਚਣਗੇ ਹਨ ਹਾਂ ਤੇ ਇਹਨੇ ਨੂੰ ਕਹਿ ਕੇ ਮੈਂ ਪਰ ਹਟਿਆ ਮੈਨੂੰ ਇੱਧਰ ਅਸੀਂ ਉੱਥੋਂ ਗੱਡੀ ਕੱਢੀ ਮੈਂ ਆਪਣੇ ਦਫ਼ਤਰ ਅੱਗੇ ਗੱਡੀ ਲਾਈ ਉਹਦੋਂ ਉਹ ਤੇ ਦੋ ਮੁੰਡਿਆਂ ਨੇ ਹੋਰ ਸਾਥ ਲਏ अच्छा आए बस आके ਗੱਲ ਪਾ ਗਏ ਵੀਰੇ ਸਿੱਧਾ ਉਹਨਾਂ ਦੇ ਕੋਲ ਤੀਜ ਤਰ੍ਹਾਂ ਹਥਿਆਰ ਹੋ ਗਿਆ ਸੀਗੇ ਇਹਨਾਂ ਨੂੰ ਪਤਾ ਵੀਰੇ ਕੀ ਸੀਗਾ ਕੀ ਨਹੀਂ ਕੜੇ ਕੁੜੇ ਉਹਨਾਂ ਦੇ ਪਾਏ ਹੋਏ ਸੀ ਕਿਸੇ ਨੂੰ ਜਾਣਦੇ ਉਹਨਾਂ ਦੇ ਨਹੀਂ ਵੀਰੇ ਕਿਸੇ ਨੂੰ ਨਹੀਂ ਜਾਣਦੇ ਕਿਸੇ ਨੂੰ ਵੀ ਨਹੀਂ ਜਾਣਦੇ ਵੀਰੇ ਅੱਛਾ ਇਸ ਤੋਂ ਪਹਿਲਾਂ ਵੀ ਕਦੀ ਐਦਾਂ ਦੀ ਕੋਈ ਵਾਰਦਾਤ ਨਹੀਂ ਨਾ ਨਾ ਕਦੇ ਨਹੀਂ ਹੋਈ ਯਾਰ ਵੀਰੇ ਤੁਸੀਂ ਕੀ ਕੰਮ ਕਰਦੇ ਹੋ ਹਾਂ ਇੱਥੇ ਮੈਂ ਐਂਬੂਲੈਂਸ ਦਾ ਵੀਰੇ ਡਰਾਈਵਰ ਹਾਂ ਐਂਬੂਲੈਂਸ ਲਾਨੇ ਹਾਂ ਤੇ ਹੁਣ ਡਾਕਟਰ ਨੇ ਕੀ ਦੱਸਿਆ ਸਿਰ ਤੇ ਡਾਕਟਰ ਨੇ ਵੀਰੇ ਟਾਂਕੇ ਲਾਏ ਆ 6 ਟਾਂਕੇ ਲੱਗੇ ਆ ਅੱਛਾ ਤੇ ਤੁਸੀਂ ਆਪਣੇ ਮਾਲਕ ਨੂੰ ਦੱਸਤਾ ਹਾਂਜੀ ਹਾਂਜੀ ਦੱਸਤਾ ਵਾ ਨੀ ਕੋਈ ਸੀਸੀਟੀਵੀ ਵੀ ਆਈ ਹੋਈ ਐ ਹਾਂਜੀ ਮਲਦੇ ਹਾਂ ਵੀ ਹੋ ਗਏ ਇਹ ਕਿੰਨੇ ਵਜੇ ਦੀ ਘਟਨਾ ਐ ਇਹ 10 ਕੋਈ ਕਿੰਦਾ 10:30 ਵਜੇ ਦੀ ਹੈਗੀ ਸਾਢੇ 10 ਵਜੇ 10:30 35 ਦੀ ਗੱਲਿੰਟ ਹੈਗੀ ਕਿੰਨੇ ਜਣੇ ਸੀਗੇ ਇਹ ਤਿੰਨ ਜਣੇ ਸੀਗੇ ਵੀਰੇ ਬਾਅਦ ਤਿੰਨ ਜਣੇ ਆਏ ਪਹਿਲਾਂ ਇੱਕ ਹੀ ਪਤਾ ਕਰਨ ਇੰਜੈਕਸ਼ਨ ਪਤਾ ਕਰਨ ਇੱਕ ਹੀ ਮੁੰਡਾ ਐ ਅੱਛਾ ਬਾਅਦ ਚ ਉਹਨੇ ਦੋ ਬੰਦੇ ਹੋਰ ਛੱਦੇ ਐ ਅੱਛਾ ਕਿ ਕੀ ਕਹਿੰਦਾ ਆ ਕੇ ਵੀ ਇੰਜੈਕਸ਼ਨ ਹਾਂ